ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਵੀ ਘਰ ਦਿਖਾਵਾਂਗੇ ਤੁਹਾਨੂੰ ਜਿੱਥੇ ਆਪਾਂ ਨਵਾਂ ਰਹਿਣ ਲੱਗੇ ਆ। ਸੋ ਆਪਾਂ ਕੰਮ ਤੋਂ ਆ ਗਏ ਸੀਗੇ ਐਂਡ ਫਰੈਸ਼ ਫਰੁਸ਼ ਹੋ ਕੇ ਹੁਣ ਬੈਠੇ ਸੀਗੇ ਥੋੜਾ ਟਾਈਮ ਬਾਹਰ ਪਾਰਕ ਦੇ ਵਿੱਚ। ਨਾਲੇ ਆਪਾਂ ਇੰਜੋਏ ਕਰ ਰਹੇ ਸੀਗੇ ਰੋਜ਼ ਮਿਲਕ, ਘਰੇ ਆਪਾਂ ਬਣਾਇਆ ਸੀ, ਕਿਉਂਕਿ ਆਪਣੇ ਵਿਹੜੇ ਦੇ ਵਿੱਚ ਮਿੱਤਰੋ ਸਾਹਮਣੇ ਰੋਜ਼ ਵੀ ਪਿੰਕ ਆ ਐਂਡ ਇੱਧਰ ਰੋਜ਼ ਮਿਲਕ ਵੀ ਪਿੰਕ ਆ। ਸੋ ਆਪਾਂ ਇਹ ਬਣਾਇਆ ਸੀ, ਆਪਾਂ ਇਹ ਇੰਜੋਏ ਕਰ ਰਹੇ ਸੀ ਆਪਣੇ ਪਾਰਕ ਦੇ ਵਿੱਚ ਬਹਿ ਕੇ। ਬਾਕੀ ਆਜੋ ਤੁਹਾਨੂੰ ਦਿਖਾਉਂਦੇ ਆ ਆਪਣਾ ਨਵਾਂ ਘਰ ਤੇ ਅੰਦਰੋਂ ਚੈੱਕ ਕਰਾਉਂਦੇ ਆ ਕਿਵੇਂ ਆ। ਬਾਹਰੋਂ ਤੁਸੀਂ ਸਾਰਿਆਂ ਨੇ ਦੇਖ ਲਿਆ ਸੀ, ਹੁਣ ਅੰਦਰ ਦਾ ਆਪਾਂ ਦਿਖਾਉਂਦੇ ਆ ਤੁਹਾਨੂੰ। ਆਜੋ ਚੱਲੀਏ। ਸੋ ਇਹ ਤਾਂ ਆਪਣੀ ਗੱਡੀ ਆ ਜੀ, ਤੁਸੀਂ ਸਾਰਿਆਂ ਨੇ ਦੇਖੀ ਹੋਈ ਆ। ਬਾਕੀ ਆਪਣਾ ਡਾਈਨਿੰਗ ਟੇਬਲ ਆ, ਇਹਨੂੰ ਅਸੈਂਬਲ ਕਰਨਾ, ਕਿਉਂਕਿ ਜਦੋਂ ਆਪਾਂ ਇਹਨੂੰ ਲੈ ਕੇ ਆਏ ਸੀਗੇ ਸੋ ਇਹਨੂੰ ਖੋਲ ਕੇ ਲੈ ਕੇ ਆਉਣਾ ਪਿਆ ਸੀ ਸਾਰਾ, ਇਹਦੇ ਪਾਰਟ ਅਲੱਗ-ਅਲੱਗ ਕਰਕੇ ਕਾਰ ਦੇ ਵਿੱਚ ਆਏ ਸੀਗੇ। ਹੁਣ ਇਹਨੂੰ ਸਵੇਰ ਅਸੈਂਬਲ ਕਰਾਂਗੇ, ਹਜੇ ਟਾਈਮ ਨਹੀਂ ਸੀ ਲੱਗਿਆ। ਤੇ ਸੋਫਾ ਆਪਣਾ ਇਹ ਵੀ ਬਾਹਰ ਹੀ ਪਿਆ, ਇਹਨੂੰ ਵੀ ਕੱਲ੍ਹ ਨੂੰ ਕਰਾਂਗੇ ਐਡਜਸਟ। ਸੋ ਇਹ ਆ ਜੀ ਆਪਣਾ, ਪਹਿਲਾਂ ਦਿਖਾਉਂਦੇ ਆ ਤੁਹਾਨੂੰ ਆਪਾਂ ਕਿਚਨ। ਇਹ ਤਾਂ ਹੈ ਕਿਚਨ ਆ ਆਪਣਾ। ਸੋ ਛੋਟਾ ਜਿਹਾ ਹੀ ਕਿਚਨ ਆ, ਮਾਈਕਰੋ ਪਿਆ ਆ, ਸਾਰਾ ਸਿੰਕ ਆ, ਇੱਧਰ ਇਹ ਸਾਰਾ ਗੈਸ ਉੱਪਰ ਬਲੋਅਰ ਲੱਗਿਆ ਹੋਇਆ, ਇਹ ਫਰਿੱਜ। ਛੋਟਾ ਜਿਹਾ ਹੀ ਕਿਚਨ ਮਿਲਿਆ ਆਪਾਂ ਨੂੰ, ਮਤਲਬ ਛੋਟਾ ਜਿਹਾ ਹੀ ਕਿਚਨ ਆ। ਤੇ ਬਾਕੀ ਇਹਦੇ 'ਚ ਤਾਂ ਆਪਣਾ ਸਾਰਾ ਚਾਕਲੇਟ, ਦੁੱਧ ਵਗੈਰਾ, ਫਰੂਟ ਥੋੜੇ ਬਹੁਤੇ ਪਏ ਨੇ। ਇੱਥੇ ਆਪਾਂ ਬਣਾਇਆ ਬਾਬਾ ਜੀ ਦਾ ਆਪਣਾ ਮੱਥਾ ਟੇਕਣ ਦਾ, ਤੇ ਬਾਬਾ ਦੀਪ ਸਿੰਘ ਜੀ ਬੈਠੇ ਆ। ਬਾਕੀ ਇੱਧਰ ਆਪਣਾ ਲੱਗਿਆ ਹੋਇਆ ਗੱਦਾ, ਪੈਣ ਪੂਣ ਵਾਲਾ ਪ੍ਰੋਗਰਾਮ ਆ। ਸਾਹਮਣੇ ਪੱਖਾ ਪਿਆ ਜੇ ਕਦੇ ਲੋੜ ਪੈਂਦੀ ਆ। ਇੱਕ ਆ ਟੇਬਲ ਪਿਆ ਸੀ, ਇਹਦੇ ਤੇ ਆਪਾਂ ਸਮਾਨ ਸਮੂਨ ਰੱਖ ਲੈਂਦੇ ਹੁੰਦੇ ਆ ਥੋੜਾ ਬਹੁਤਾ। ਐਂਡ ਇੱਧਰ ਕਲੋਜ਼ਟ ਆ ਗਈ। ਕਲੋਜ਼ਟ ਦੇ ਵਿੱਚ ਮਤਲਬ ਕਲੋਜ਼ਟ ਕਹਿ ਲਓ, ਅਲਮੀਰਾ ਕਹਿ ਲਓ, ਇੱਕੋ ਹੀ ਗੱਲ ਆ। ਇੱਥੇ ਕਲੋਜ਼ਟ ਕਹਿ ਦਿੰਦੇ ਨੇ, ਆਪਣੇ ਅਲਮੀਰਾ ਕਹਿ ਦਿੰਦੇ ਨੇ। ਇਹਦੇ ਵਿੱਚ ਸਾਰਾ ਸਮਾਨ ਸਮੂਨ ਆਪਣਾ ਮਤਲਬ ਇੱਥੇ ਰੱਖ ਸਕਦੇ ਆ ਆਪਾਂ ਆਪਣੇ ਕੱਪੜੇ ਵਗੈਰਾ। ਤੇ ਇੰਨਾ ਕਾਹਤੇ ਭਾਈ ਉਹ ਲਈ ਜਾਂਦਾ। ਲਓ ਜੀ, ਸੋ ਇਹ ਆ ਜੀ ਆਪਣੀ ਕਲੋਜ਼ਟ। ਐਂਡ ਇੱਕ ਤੁਹਾਨੂੰ ਇਧਰੋਂ ਦਿਖਾ ਦਿੰਦੇ ਆ ਲੋਕੇ ਜੀ, ਉਧਰੋਂ ਤੁਸੀਂ ਸਾਰਿਆਂ ਨੇ ਚੈੱਕ ਕਰ ਲਿਆ। ਸਮਾਨ ਥੋੜਾ ਖਿਲਰਿਆ ਖੁੱਲਰਿਆ ਪਿਆ ਕਿਉਂਕਿ ਹਜੇ ਉਨੀ ਸੈਟਿੰਗ ਹੋਈ ਨਹੀਂ ਆ। ਸਾਹਮਣੇ ਕਿਚਨ ਆ ਗਿਆ ਤੇ ਆ ਐਂਟਰੈਂਸ ਆ ਗਈ ਬਾਹਰੋਂ, ਤੇ ਇੱਧਰ ਵਾਸ਼ਰੂਮ ਆ। ਆ ਜਾਓ ਵਾਸ਼ਰੂਮ ਦਿਖਾਈਏ ਹੁਣ ਤੁਹਾਨੂੰ।
ਇਹਨੂੰ ਰੱਖਣਾ ਪਊਗਾ ਮੈਨੂੰ ਇੱਦਾਂ। ਸੋ ਇੱਕ ਮਿੰਟ, ਲਾਈਟ ਕਰ ਲਈਏ ਔਨ। ਇਹ ਆ ਜੀ ਆਪਣਾ, ਪਹਿਲਾਂ ਤੁਹਾਨੂੰ ਇਸ ਸਾਈਡ ਤੋਂ ਚੈੱਕ ਕਰਾ ਦਿੰਨਾ। ਇੱਕ ਮਿੰਟ, ਇੱਕ ਮਿੰਟ ਦਿਓ, ਇੱਕ ਮਿੰਟ ਦਿਓ, ਇੱਕ ਮਿੰਟ। ਇੱਧਰੋਂ ਲਾਈਟ ਇੱਧਰੋਂ ਬੰਦ ਕੀਤੀ ਹੋਈ ਸੀ। ਸੋ ਇਹ ਆ ਜੀ ਆਪਣਾ ਵਾਸ਼ਰੂਮ। ਸਾਹਮਣੇ ਸਲਾਈਡਰ ਵੀ ਲੱਗਿਆ ਹੋਇਆ ਸੀਗਾ, ਪਰ ਇਹਨਾਂ ਨੇ ਉਹ ਕਰਟਨ ਵੀ ਲਵਾਤਾ ਉੱਥੇ। ਉਹ ਸਲਾਈਡਰ ਦਾ ਇੱਕ ਡੋਰ ਥੋੜ੍ਹਾ ਜਿਹਾ ਗਲਾਸ ਜਿਹੜਾ ਲੱਗਿਆ ਹੁੰਦਾ ਉਹ ਥੋੜ੍ਹਾ ਜਿਹਾ ਖਰਾਬ ਸੀਗਾ, ਸੋ ਇਹਨਾਂ ਨੇ ਆਪਾਂ ਨੂੰ ਉਹ ਵੀ ਲਗਵਾ ਕੇ ਦਿੱਤਾ, ਕਰਟਨ ਹੁੰਦਾ ਜੋ ਲੱਗਿਆ ਹੋਇਆ ਵਿੱਚ। ਐਂਡ ਸਾਡੀ ਹੈਲਪ ਕੀਤੀ ਜਿਨ੍ਹਾਂ ਜਿਨ੍ਹਾਂ ਨੇ ਵੀ ਮੂਵ ਹੋਣ ਦੇ ਵਿੱਚ ਤੇ ਸਮਾਨ ਸ਼ਿਫਟ ਕਰਵਾਉਣ ਦੇ ਵਿੱਚ, ਜਿਵੇਂ ਕਿ ਲੱਖੇ ਮਾਸੀ ਤੇ ਮਾਸੀ ਦਾ ਬੇਟਾ ਸੁਖਰਾਜ ਤੇ ਤੇਜੀ Sukh Dhaliwal, ਤੇਜੀ ਮੇਰਾ ਕਾਲਜ ਦਾ ਯਾਰ, ਤੇ ਜਗਮਿੰਦਰ ਬਾਈ ਦਾ, ਐਂਡ ਮੇਰਾ ਬੌਸ ਜਿਹਦੇ ਕੋਲ ਆਪਾਂ ਕੰਮ ਕਰਦੇ ਹਾਂ harjinder bai। ਸਾਰਿਆਂ ਦਾ ਤੁਹਾਡਾ ਬਹੁਤ ਬਹੁਤ thank you, ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਸਾਰਿਆਂ ਨੇ ਸਾਡੀ ਹੈਲਪ ਕੀਤੀ। ਤੁਹਾਡਾ ਫਿਰ ਇੱਕ ਵਾਰ ਧੰਨਵਾਦ। ਇੱਧਰ ਆ ਗਿਆ ਜੀ ਮਿਰਰ। ਸੋ ਇੱਥੇ ਆਪਾਂ ਇਹ ਸਾਰਾ ਆਪਣਾ ਸਿੰਕ ਲੱਗਿਆ ਹੋਇਆ, ਇੱਥੇ ਬਰੱਸ਼ ਬਰੁਸ਼ ਬਾਕੀ ਸਾਰਾ ਕੁਛ ਹੈ ਨਾ। ਸੋ ਸ਼ੇਅਰ ਕਰ ਦਿਓ ਜੀ ਵੀਡੀਓ ਦੱਬ ਕੇ। ਇਹ ਆਪਣਾ ਛੋਟਾ ਜਿਹਾ ਘਰ, ਬਾਕੀ ਜਿਹਨੂੰ ਜਿਹਨੂੰ ਆਪਣਾ ਨਵਾਂ ਘਰ, ਛੋਟਾ ਜਿਹਾ ਘਰ ਵਧੀਆ ਲੱਗਿਆ ਉਹ ਕਮੈਂਟ ਕਰਕੇ ਵੀ ਦੱਸਿਓ। ਤੇ ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।